ਇੰਨੇ ਮਾਂਸ ਖਾ ਗਈਆਂ ਦੋਵੇਂ ਜਾਣੀਆਂ ਪਲੇਟ ਭਰੀ। ਹਰਨ ਦਾ ਤਾਂ ਨਾਂ ਹੀ ਨਹੀਂ ਲੈਣੀ, ਇਹ ਤਾਂ ਹੋਰ ਲਿਆਓ।
ਆ ਬੁਰਾ ਹਾਲ ਹੋ ਗਿਆ, ਪਰ ਆਪਾਂ ਹਾਰਦੇ ਨਹੀਂ।
ਹੂੰ।
ਰਾਜੇ ਰਾਜੇ ਖਾਂਦੇ ਬਿੱਲੀਆਂ ਬਿੱਲੀਆਂ ਚਾਰੀ।
ਨਹੀਂ ਨਹੀਂ ਲੈਣਾ।
ਠੀਕ ਆ।
ਬਗਲੇ ਇੱਧਰ ਆ, ਹੈਲਪ ਕਰਾ।
ਓਏ, ਮੈਨੂੰ ਤਾਂ ਉਲਟੀ ਆ।
ਸੱਚੀ ਨਾ ਮੋਮਸ ਤੂੰ ਕਿਉਂ ਬਣਿਆ?
ਆਹੋ ਖਾ, ਪਲੇਟਾਂ ਨਾ ਖਾ ਜਾਣਗੇ। ਸਤਿ ਸ੍ਰੀ ਅਕਾਲ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਥੇ ਆ ਗਏ ਆਪਾਂ?
ਆਪਾਂ ਆ ਗਏ ਖੇਤ, ਸਵਰਗ ਚ ਆ ਗਏ ਆਪਾਂ।
ਫਾਰਮਾਂ ਚ ਆ ਗਏ, ਫਾਰਮਾਂ ਚ, ਸੁਰਗ ਚ ਆ ਗਏ, ਫਾਰਮਾਂ ਚ ਹਰਿਆਈ ਹਰਿਆਈ।
ਬੇਬੇ, ਆਪਾਂ ਕੀ ਕਰਨ ਲੱਗੇ ਅੱਜ?
ਚੈਲੰਜ ਅਸੀਂ ਚੈਲੰਜ ਕਰਨ ਲੱਗੇ ਆ।
ਹੂੰ
ਅੱਜ ਹੈਗਾ ਆਂਟੀ ਜੀ ਤੇ ਮਾਸੀ ਜੀ ਦਾ ਚੈਲੰਜ।
ਅੱਛਾ ਠੀਕ ਆ, ਠੀਕ ਹੈ।
ਦੋਵਾਂ ਦਾ ਮੁਕਾਬਲਾ ਕਰਾਉਣਾ।
ਅੱਛਾ, ਦੋਵਾਂ ਦਾ ਮੁਕਾਬਲਾ
ਹਾਂ
ਦੋਵਾਂ ਨੇ ਖਾਣੇ ਵੱਧ
ਕਰਾਉਣਾ
ਹਾਂ, ਤੁਸੀਂ ਵੇਖਣਾ ਹੀ ਬਸ।
ਤੋਂ ਵੱਧ ਹੈ। ਅੱਛਾ,
ਤੂੰ, ਅਸੀਂ ਵੇਖਣਾ
ਤੁਸੀਂ ਨਹੀਂ
ਅਸੀਂ ਵੇਖਣਾ ਹੀ
ਹੀ ਆ।
ਖਾਣੇ,
ਆ।
ਹਾਂ ਹਾਂ
ਤੁਸੀਂ ਪਾਣੀ ਲਿਆਉਣਾ ਮੂੰਹ 'ਚ।
ਅੱਛਾ ਜੀ, ਕਹਿੰਦੇ ਵੇਖਣਾ ਤੇਰਾ ਕਿ
ਨਹੀਂ, ਤੁਸੀਂ ਤੁਸੀਂ ਆਏ, ਇਹਨਾਂ ਨੇ ਮਨ ਚ ਹੀ ਕਹੀ ਜਾਣਾ ਵੀ ਨਾ ਹੀ ਖਾਦੇ ਜਾਣ, ਛੱਡ ਦੇਣ, ਅਸੀਂ ਖਾ ਲਈਏ, ਛੱਡ ਦੇਣ।
ਹਾਂ,
ਅਸੀਂ ਖਾ ਲਈਏ, ਹਾਂ।
ਦੀਦੀ, ਤੁਸੀਂ ਜ਼ਿਆਦਾ ਹੈਂ
ਜਿੰਨੇ ਵਧੇ ਉਹ ਤੁਹਾਡੇ, ਤੇ ਜਿੰਨੇ ਜ਼ਿਆਦਾ ਖਾਦੇ
ਜ਼ਿਆਦਾ
ਹੂੰ ਹਾਂ,
ਉਹ ਜਿੱਤ ਗਿਆ, ਤੇ ਜਿੰਨੇ ਘੱਟ ਖਾਦੇ।
ਹਾਏ ਭਰਾਵਾ, ਮੈਥੋਂ ਤਾਂ ਨਹੀਂ ਜ਼ਿਆਦਾ।
ਨਹੀਂ, ਤੁਸੀਂ ਤਾਂ ਵੇਖਣਾ ਹੀ ਆ।
ਤੂੰ ਤਾਂ ਵੇਖਣਾ ਹੀ ਆ।
ਅੱਛਾ ਅੱਛਾ, ਵੇਖ, ਖਾਓ ਖਾਓ।
ਹਾਂ,
ਦੀਦੀ, ਜ਼ਿਆਦਾ ਨਾ ਖਾਇਓ, ਵੇਟ ਜ਼ਿਆਦਾ ਗੇਨ ਹੋ ਜਾਊ।
ਅੱਜ ਤਾਂ ਗੇਨ ਕਰਨਾ ਹੀ ਪੈਣਾ ਵੇਟ ਤੇ।
ਤੇ ਉਹਨੂੰ ਕੱਲ ਦਾ ਵੀ ਫਾਇਦਾ ਵਾ। ਭਲਾ ਕਿਵੇਂ?
ਹੈਂ ਹਾਂ
ਵੀ ਜਿਵੇਂ ਹੁਣ ਜਿਹੜਾ ਹਾਰ ਗਿਆ ਉਹਨੂੰ ਦੀ ਗੱਲ ਮੰਨਣੀ ਪਊਗੀ ਜਿਹੜਾ ਜਿੱਤ ਗਿਆ।
ਹੂੰ ਹਾਂ, ਕੱਲ ਨੂੰ।
ਹਾਂ, ਕੱਲ ਨੂੰ, ਠੀਕ ਹੈ।
ਹਾਂ
ਅਗਲੇ ਵਲੌਗ ਦੇ ਵਿੱਚ ਜੋ ਕਹੂਗਾ ਉਹਨੂੰ
ਹਾਂ,
ਹਾਂ, ਉਹ ਕਰਨੀ ਪਊਗੀ।
ਕਰਨਾ ਪੈਣਾ, ਠੀਕ ਹੈ?
ਉਹ ਹੀ ਕਰਨਾ ਹੀ ਪੈਣਾ।
ਭਾਵੇਂ ਭਾਂਡੇ ਮਾਂਜਣੇ, ਭਾਵੇਂ ਕੁਛ ਕਰਨਾ ਪਵੇ,
ਕੁਛ ਕਰਨਾ ਹੋਵੇ,
ਠੀਕ ਆ।
ਠੀਕ ਹੈ?
ਭਾਵੇਂ ਝਾੜੂ ਹੀ ਦੇਣਾ ਹੋਵੇ, ਕੁਛ ਕਰਨਾ ਹੋਵੇ।
ਹਾਂ, ਓਕੇ,
ਓਕੇ,
ਉਹ ਕਹੋ
ਕੋਈ ਨਹੀਂ, ਕੋਈ ਨਹੀਂ,
ਰੈਡੀ?
ਰੈਡੀ।
Okay ready.
ਬੇਬੇ, ਕੌਣ ਜਿੱਤੂਗਾ?
ਹੁਣ ਵੇਖੋ, ਅੱਜ ਲੱਗਣਗੇ ਪਤਾ ਫੇਰ ਲਗਾ ਕੌਣ ਜੇ। ਸੋਨੀ ਨੇ ਬਾਲਾ ਖਾ ਜਾਣੇ, ਇਹਦਾ ਹੌਲੀ ਹੌਲੀ ਮੂੰਹ ਮਾਰਨਾ।
ਬੇਬੇ ਨੂੰ ਪਤਾ ਨਾ, ਇਹ ਰੋਟੀ ਖਾਣ ਲੱਗੀ ਦੋ ਘੰਟੇ ਲਾਉਂਦੀ ਆ। ਮੈਂ ਕਿਹਾ ਜੇ ਮੇਰੀ ਥਾਂ ਤੇ ਤੂੰ ਹੋਵੇਂ
ਮਾਸੀ ਜੀ?
ਅੱਜ ਨਹੀਂ, ਅੱਜ ਨਹੀਂ ਲਾਉਂਦੀ ਮੈਂ।
ਨਾ, ਮੇਰੀ ਥਾਂ ਤੇ ਵੀ ਤੂੰ ਹੋਵੇਂ ਤੇ ਰੋਜ਼ ਲੜਾਈ ਪਿਆ ਕਰੇ ਨਾ, ਕਹ ਤੂੰ ਸਾਰੇ ਦਿਨ ਚ ਰੋਟੀ ਕੱਲੀ ਖਾਏਂਗੀ, ਹੋਰ ਨਹੀਂ ਕੋਈ
ਇਹ ਨਹੀਂ, ਹੌਲੀ ਹੌਲੀ ਤੋਂ।
ਹੂੰ,
ਕੰਮ ਕਰਦੀ।
ਇਹ ਅੱਜ ਵੇਖਿਓ।
ਠੀਕ ਹੈ।
ਅੱਜ ਸਬੂਤ ਹੀ ਨਗਾਊਗੀ।
ਲੱਗ ਜੂ ਪਤਾ।
ਇਹ ਹੈਗੇ ਆਪਣੇ ਅੱਸੀ ਮੋਮਸ, ਠੀਕ ਆ?
ਹਾਂ,
ਚਾਲੀ ਦੂਸਰੇ ਤੇ ਚਾਲੀ ਦੂਸਰੇ ਇਹਦੇ ਚ। ਇੱਕ ਤੁਸੀਂ ਉਹ ਖਾਣਾ ਤੇ ਇੱਕ ਤੁਸੀਂ ਉਹ ਖਾਣਾ। ਹਾਂ
ਅੱਛਾ, ਆਪਦੀ ਮਰਜ਼ੀ ਨਾਲ ਨਹੀਂ
ਠੀਕ ਆ।
ਹਾਂ, ਠੀਕ ਹੈ, ਓਕੇ।
ਤੁਸੀਂ ਗਿਣੀ ਜਾਣਾ।
ਅਸੀਂ ਗਿਣਤੀ ਕਰਨੀ ਆ।
ਹਾਂ, ਗਿਣਤੀ ਕਰਨੀ ਤੁਸੀਂ, ਠੀਕ ਹੈ? ਬੇਬੇ, ਤੁਸੀਂ ਮਾਸੀ ਦੀ ਗਿਣਤੀ ਕਰਨੀ ਆ, ਠੀਕ ਹੈ?
ਦੀਦੀ ਦਾ ਮੂੰਹ ਤਾਂ ਥੋੜਾ।
ਚੀਟਿੰਗ ਨਹੀਂ ਕਰਨੀ ਕਿਸੇ ਨੇ। ਓਕੇ,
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 ਕਰੀਏ ਸ਼ੁਰੂ?
ਕਰੋ।
ਕਰੋ ਕਰੋ ਕਰੋ, ਫਿਰ ਠਰ ਜਾਣਗੇ।
ਚਲੋ, ਇਹ ਚੱਕ ਦੋ।
ਚੀੜੇ ਹੋਏ ਪਏ।
ਇੱਕ ਇੱਕ ਹੋ ਗਿਆ ਦੋਵਾਂ ਦਾ।
ਬੇਬੇ ਗਿਣੀ।
ਇਹ
ਦੋ ਦੋ ਹੋ ਗਏ, ਦੋ ਦੋ ਹੋ ਗਏ ਆ।
ਦੋ ਦੋ ਹੋ ਗਏ।
ਚਿੱਤ ਚਿੱਤ ਕੇ ਖਾਣੇ ਇਹ, ਉਹ ਨਾ ਸਬੂਤ ਨਗਾਈ ਜਾਏ ਜੋ।
ਆਹੋ। ਬੇਬੇ, ਗਿਣੀ ਜਾਇਆ ਜੇ।
ਗਿਣੀ ਜਾਨੀ ਆ।
ਹਾਂ,
ਹਾਂ, ਤਿੰਨ ਇਹਦੇ ਹੋ ਗਏ ਆ, ਤਿੰਨ ਹੀ ਇਹਦੇ ਹੋ ਗਏ ਆ।
ਨਹੀਂ, ਇਹ ਤਾਂ ਹੱਥ 'ਚ ਹੀ ਆ।
ਨਹੀਂ ਪੈ ਗਿਆ ਮੂੰਹ ਚ ਗਿਆ ਆ। ਚੌਥਾ ਚੌਥਾ ਚੱਕ ਲਿਆ। ਹਾਂ,
ਚਲੋ ਚਲੋ, ਖਾਓ ਖਾਓ।
ਖਾਓ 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 ਖਾਓ।
ਹੱਸਣਾ ਨਹੀਂ ਕਿ ਹੱਥੂ ਨਾ ਆ ਜਾਵੇ।
ਓ ਓ ਓ ਓ ਹੋਰ।
ਖਾਓ ਖਾਓ। ਚੌਥਾ ਚੌਥਾ ਹੋ ਗਿਆ,
ਜਦੋਂ ਅੱਧੇ ਜਦੋਂ ਜਦੋਂ ਅੱਧੇ ਹੋ ਗਏ ਤਾਂ ਕੋਕ।
ਆਹੋ, ਆ ਕਿੰਨਵਾਂ ਮਾਸੀ ਜੀ? ਪੰਜਵਾਂ।
ਚੌਥਾ ਹੀ ਹੈ ਇਹ ਤਾਂ।
ਆ ਮੇਰਾ ਪੰਜਵਾਂ।
ਮੈਂ ਭੱਜ
ਇਹਦਾ ਪੰਜਵਾਂ, ਇਹਦਾ ਚੌਥਾ ਆ ਹੋਇਆ। ਪੰਜਵਾਂ ਚੱਕਣ ਲੱਗੀ ਆ ਇਹ।
ਕੋਕ ਵੀ ਫੜ ਲਿਆ ਇਹਨਾਂ ਨੇ ਤਾਂ।
ਤੇ ਹੋਰ
ਫਸਦੇ ਆ ਸੰਗ ਚ, ਇਹ ਵੀ ਉਵੇਂ ਹੀ ਪਸ- ਸਵਾਦ ਲੱਗਦੇ।
ਹੂੰ।
ਆ ਛੀਮਾ ਛੀਮਾ ਚੱਕ ਲਿਆ ਉਹਨਾਂ ਨੇ।
ਨਹੀਂ, ਦੀਦੀ ਨੇ ਨਹੀਂ ਚੱਕਿਆ ਜੇ।
ਉਹ ਚੱਕ ਲੂ ਬਸ ਗਿਆ ਹੱਥ। ਆ ਛੀਮਾ ਇਹਨੇ ਚੱਕ ਲਿਆ, ਛੀਮਾ ਹੀ ਇਹਨੇ ਚੱਕ ਲਿਆ
ਇਹ
ਮੈਂ ਤਾਂ ਖਾ ਲਿਆ।
ਆ। ਅੱਛਾ, ਤੂੰ ਖਾ ਲਿਆ। ਇਹ ਸੱਤ ਮੈਨੂੰ ਹੱਥ ਪੈ ਗਿਆ।
ਬੇਬੇ ਗਿਣਤੀ ਕਰ ਰਹੇ ਆ।
ਹਾਂ, ਇਹਦਾ ਸੱਤ ਮੈਨੂੰ ਹੱਥ ਮੁ- ਇਹਦਾ ਵੀ ਸੱਤ ਮੈਨੂੰ ਹੀ ਪੈ ਗਿਆ। ਹਾਂ, ਇਹ ਨਹੀਂ ਹੁਣ ਅੱਠਵਾਂ ਚੱਕ ਲਿਆ ਮੋਨਾ ਨੇ।
ਖਿੱਚ ਮੀਟਰ ਤੂੰ ਵੀ।
ਆਹੋ, ਖਿੱਚੋ ਖਿੱਚੋ, ਲੈ ਚੱਕੋ ਚੱਕੋ।
ਨੌਵਾਂ ਨੌਵਾਂ ਹੋ ਗਿਆ, ਨੌਵਾਂ ਹੋ ਗਿਆ ਇਹਦਾ।
ਇਹ ਚੱਕੋ।
ਇਹਦਾ ਵੀ ਨੌਵਾਂ ਹੀ ਹੋ ਗਿਆ।
ਖਿੱਚਿਓ ਖਿੱਚਿਓ।
ਦਸਵਾਂ ਹੋ ਗਿਆ, ਗਿਆਰਵਾਂ ਗਿਆਰਵਾਂ ਹੋ ਗਿਆ।
ਆਪਣੇ ਜੋਗੀ ਛੱਡਣੇ ਨਹੀਂ ਮਿਲਿਆ ਇਹਨਾਂ ਨੇ ਤਾਂ।
ਵਾਸੀ ਹੋ ਗਈ ਆ।
ਹੈ, ਹੋ ਗਈ ਬਸ।
ਬ- ਬਾਰਾਂ ਬਾਰਾਂ ਹੋ ਗਏ ਆ।
ਇਹ ਇਹ ਚਲੋ ਚਲੋ ਚਲੋ, ਚੱਕ ਦੋ ਚੱਕ ਦੋ।
ਚੱਕ ਦੇ ਕੰਮ।
ਹੋ ਗਈ ਤਾਂ।
ਕਿੰਨੇ ਕਿੰਨੇ ਹੋ ਗਏ?
ਹਵਾ ਵਗਦੀ ਨਾ।
ਬਾਰਾਂ ਬਾਰਾਂ ਹੋ ਗਏ ਆ।
ਓਕੇ।
ਹਾਂ, ਹੁਣ ਅੱਧਿਆਂ ਦੇ ਆ ਗਏ ਆ ਸਬੂਤ। ਆ ਤੇਰਵਾਂ ਚੱਕਿਆ, ਤੇਰਵਾਂ ਹੀ ਇਹਨੇ ਚੱਕ ਲਿਆ।
ਓਕੇ।
ਹਾਂ।
ਆਂਟੀ ਜੀ, ਕਿਵੇਂ ਦਾ ਲੱਗ ਰਿਹਾ ਦੱਸੋ? ਰੋਟੀ ਦੀ ਲੋੜ ਹੈਗੀ?
ਅੜਿਆ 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 ਲੱਗਣ ਡਿਆ।
ਰੋਟੀ ਦੀ ਲੋੜ ਹੈਗੀ ਅੱਜ?
ਹਾਜੋ।
ਯਾਰ,
ਕਿੰਨੇ ਕਿੰਨੇ ਹੋ ਗਏ? ਤੇਰਾਂ ਤੇਰਾਂ।
ਤੇਰਾ ਤੇਰਾ ਚੌਦਾਂ ਸ਼ੁਰੂ ਆ।
ਹਾਂ, ਤੇਰਾ ਤੇਰਾ ਹੋ ਗਿਆ। ਹਾਂ ਹਾਂ, ਚੌਦਵਾਂ ਚੌਦ ਆ, ਚੌਦਵਾਂ ਚੌਦਵਾਂ ਚੱਕ ਲਿਆ।
ਨਹੀਂ, ਉਹਨੇ ਨੀ- ਇਹ, ਇਹ, ਮਾਸੀ ਨੇ ਚੱਕਣਾ, ਇਹ ਚੱਕ ਲਿਆ।
ਐ ਆਹ ਤਾਂ ਚੱਕ ਲਿਆ ਨੇ ਵੀ ਐਵੇਂ ਇਹਨੇ ਚੌ-
ਕੀ ਕਰੀਏ, ਚਿੱਚੇ ਹੀ ਨਹੀਂ ਜਾਂਦੇ। ਇਹ ਵੀ ਨਾ ਜਦੋਂ ਭੁੱਖ ਲੱਗੀ ਹੋਵੇ ਐ ਮਜ਼ੇ ਨਾਲ ਖਾਈਏ, ਉਦੋਂ ਹੀ ਮਜ਼ਾ ਆਉਂਦਾ।
ਹਾਂ।
ਕੰਪੀਟੀਸ਼ਨ 'ਚ ਨਹੀਂ ਮਜ਼ਾ ਆਉਂਦਾ।
ਅੱਛਾ, ਪੰਦਰਾਂ ਪੰਦਰਾਂ।
ਕਿੰਨੇ ਕਿੰਨੇ ਹੋ ਗਏ? ਪੰਦਰਾਂ ਪੰਦਰਾਂ ਕਿ ਚੌਦਾਂ ਚੌਦਾਂ?
ਨਹੀਂ, ਪੰਦਰਾਂ ਪੰਦਰਾਂ ਆ, ਪੰਦਰਵਾਂ ਪੰਦਰਵਾਂ।
ਓਕੇ।
ਨਿੱਕੇ ਨਿੱਕੇ ਨਹੀਂ ਖਾਣੇ ਗਏ।
ਸ਼ਾਇਦ ਇੱਕ ਹੀ ਆ, ਦੇਖੀ ਜਾਂਦੇ ਉਹਨਾਂ ਨੂੰ ਆਏ ਹੁਣ ਅਸੀਂ ਖਾਈਏ ਤੇ ਸਾਡੇ ਲੰਘ ਜੂ।
ਆ ਸੋਲ੍ਹਵਾਂ ਜਾਂਦਾ ਹੁਣ।
ਆਹੋ। ਹੂੰ। ਕੌਣ ਜਿੱਤਦਾ ਲੱਗ ਰਿਹਾ ਤੁਹਾਨੂੰ?
ਅੱਛਾ, ਅੱਜ ਤਾਂ ਬਰਾਬਰ ਹੀ ਕੰਮ ਹੈ।
ਕਹਿੰਦੇ ਬਰਾਬਰ ਹੀ ਕੰਮ ਚੱਲਦਾ।
ਸਤਾਰਵਾਂ ਸਤਾਰਵੇਂ ਨੂੰ ਹੱਥ ਪੈ ਗਿਆ।
ਬਸ ਕਰੋ, ਵੇਟ ਜ਼ਿਆਦਾ ਵੱਧ।
ਹੁਣ ਤਾਂ ਖਾਣੇ ਹੀ ਪੈਣੇ ਆ, ਫਿਰ ਮੁੱਛ ਦਾ ਸਵਾਲ ਹੋ ਗਿਆ।
ਸਤਾਰਾਂ ਸਤਾਰਾਂ ਹੋ ਗਏ ਆ।
ਠੀਕ ਹੈ।
ਹਾਂ।
ਆ ਬੁਰਾ ਹਾਲ ਹੋ ਗਿਆ, ਪਰ ਆਪਾਂ ਹਾਰਦੇ ਨਹੀਂਗੇ।
ਹਾਂ।
ਔਖੇ ਹੋ ਕੇ ਖਾਣਾ ਪਵੇ, ਜਿਵੇਂ ਗੋਲ ਗੱਪੇ ਖਾਦੇ ਸੀ ਨਾ।
ਸਹੀ ਗੱਲ।
ਆਹੋ।
ਹਾਂ, ਉਵੇਂ ਹੀ ਉਵੇਂ।
ਕਿੰਨੇ ਹੋ ਗਏ? ਸਤਾਰਾਂ ਸਤਾਰਾਂ।
ਮੈਂ ਤਾਂ ਅੱਗੇ ਆ।
ਸਤਾਰਾਂ ਸਤਾਰਾਂ ਹੋ ਗਏ ਇਹਦੇ।
ਕਿੰਨੇ? ਅਠਾਰਾਂ ਹੋ ਗਏ ਇਹਨਾਂ ਦੇ?
ਸਤਾਰਾਂ ਹੋ ਗਏ, ਅਠਾਰਾਂ ਹੀ ਇਹਦੇ ਹੋ ਗਏ ਆ।
ਓਕੇ। ਓਕੇ। ਹੈਂ, ਕਿਵੇਂ?
ਹੁਣ ਤੁਹਾਨੂੰ ਨਹੀਂ ਕੁਝ ਵੀ ਮਿਲਣਾ।
ਸੜਕ ਵਿਹਲੇ ਕਰ ਦੇਣੇ ਟਰੈਕਟਰ ਨੇ।
ਕਿੰਨੇ ਹੋ ਗਏ?
ਲੰਘਦਾ ਨਹੀਂ।
ਅਠਾਰਾਂ ਅਠਾਰਾਂ ਹੋ ਗਏ।
ਨਾ, ਰਹਿਣ ਦੋ।
ਹਾਰਨਾ ਨਹੀਂ।
ਤੁਸੀਂ ਕਿੰਨੇ ਹੋ ਗਏ? ਅਠਾਰਾਂ
ਉੱਨੀ ਹੋ ਗਏ ਆ, ਇਹਦੇ ਉੱਨੀ ਹੋ ਗਏ, ਉੱਨੀ ਇਹਦੇ ਹੋ ਗਏ ਆ।
ਉੱਨੀ ਹੋ ਗਏ ਇਹਨਾਂ ਦੇ?
ਬਰਾਬਰ ਹੀ ਹੈ ਕੰਮ ਅਜੇ ਤੱਕ।
ਹਾਂ।
ਉੱਨੀ ਹੋ ਗਏ।
ਛੋਟੇ ਛੋਟੇ ਚੁੱਕਦੇ ਨੇ ਵਾਸੀ, ਵੇਖੋ।
ਫਰਕ ਥੋੜਾ ਹੀ ਰਹਿਣਾ ਜਮਾਂ ਇਹਨਾਂ ਦਾ।
ਆਹੋ।
ਦੀਦੀ ਵੇਖ ਵੇਖ ਕੇ ਐ ਖਾਂਦੀ ਵੀ ਖਾਵਾਂਗੇ ਨਾ।
ਥੋੜਾ ਫਰਕ ਰਹਿ ਨਾ ਬਸ।
ਹੂੰ।
ਰਾਜੇ ਰਾਜੇ ਖਾਂਦੇ ਬਿੱਲੀਆਂ ਬਿੱਲੀਆਂ ਚਾਰ
ਨਹੀਂ ਨਹੀਂ, ਇਹ ਤਾਂ ਰੱਜੇ ਬੈਠੇ ਆ।
ਵੇਖ ਲਓ ਅੰਕਲ ਜੀ।
ਕੀ ਕਹਿਣ ਦੇ ਆ?
ਇਹ ਬਿਲ
ਆ ਵੀਹ ਮਾ ਇਹਦਾ ਵੀਹ ਹੋ ਗਏ ਇਹਦੇ।
ਤਾਈ ਮੈਂ ਵੇਖਦੇ ਨਹੀਂ ਇੱਧਰ।
ਠੀਕ ਹੈ, ਤੁਹਾਡੇ?
ਕੋ ਕੀ ਮੌਕੇ ਤੁਹਾਨੂੰ।
ਇਹਦੇ ਵੀ ਵੀਹ ਹੋ ਗਏ।
ਓਕੇ।
ਆ ਇੱਕੀਵੀਂ ਚੱਕ ਲਿਆ ਨੇ।
ਅੱਛਾ।
ਨਹੀਂ
ਆ ਵੀਹਵਾਂ ਵੀਹਵਾਂ ਇਹਦਾ ਵੀਹਵਾਂ, ਇਹਦਾ ਇੱਕੀਵੀਂ।
ਨਹੀਂ ਨਹੀਂ ਵੀ ਮੈਂ ਵੀ ਖਾਣਾ,
ਇਹਦੇ
ਲੜ ਪਏ, ਲੜ ਪਏ।
ਉਹਨਾਂ ਨੇ ਵੀ ਹੋ ਗਿਆ।
ਆਹੋ।
ਉਹਦਾ ਵੀਹ ਹੋ ਗਿਆ, ਤੇਰਾ ਵੀਹਵਾਂ ਖਾਣਾ। ਹਾਂ ਹਾਂ।
ਹੈਂ, ਦੱਸੋ ਦੱਸੋ।
ਚਲੋ ਤੋਰੇ ਆਈਏ।
ਨਾ ਨਾ ਨਾ, ਤੁਰਨਾ ਤੁਰਨਾ ਕੁਛ ਨੀ ਗਾ।
ਬਗਲੇ ਇੱਧਰ ਆ, ਹੈਲਪ ਕਰਾ। ਉਹ ਬਗਲਾ ਫਿਰਦਾ।
ਆ ਓਏ।
ਉਹ ਦੋ ਮਿੰਟ ਕੱਢ ਲੜਾਈ ਕਰੀ।
ਬਗਲੇ ਆ ਜਾਓ।
ਥੋੜਾ ਕਰਿਓ।
ਹਾਂ ਹਾਂ ਓਏ।
ਉਹ
ਬਗਲਾ ਹੈ ਨਾ, ਡੱਡੂ ਚੱਕ ਕੇ ਸਬੂਤਾ ਹੀ ਨਿਕਾਲ ਲੈਂਦਾ ਹੁੰਦਾ ਨਾ।
ਲੱਤਾਂ ਲਮਕ ਦੀਆਂ ਰਹਿ ਜਾਂਦੀਆਂ ਉਹਦੀਆਂ।
ਮੈਂ ਦੋ ਮਿੰਟ ਆਏ ਤਾਂ ਜੋ ਕਰਕੇ ਗਾ ਗਾ।
ਓਏ, ਮੈਨੂੰ ਤਾਂ ਉਲਟੀ ਆ।
ਹਾਰਨਾ ਨੀ ਗਾ।
ਆ ਵੀਹ ਹੋ ਗਏ,
ਬਸ ਕਰੋ।
ਪਿੱਛੇ ਨੂੰ ਹੋ ਗਏ।
ਜਦ ਚੱਲੀ, ਜਦ ਚੱਲੀ, ਚੱਲ ਜਾ, ਥੋੜੇ ਹੌਸਲਾ ਨਹੀਂ ਛੱਡਣਾ ਆਪਾਂ,
ਵੀਹ ਹੋ ਗਏ ਨੇ, ਵੀਹ ਹੋ ਗਿਆ।
ਵੀਹ ਹੋ ਗਏ। ਠੀਕ ਹੈ।
ਹੌਸਲਾ ਨਹੀਂ ਛੱਡਣਾ ਆਪਾਂ। ਫਿਰ ਅੱਗੇ ਨਹੀਂ ਛੱਡ ਦਿਓ।
ਆਹੋ ਆਂਟੀ ਜੀ, ਬਸ।
ਅਜੇ ਨਹੀਂ ਬਸ, ਜੀ ਜੀ ਉਹਦੇ ਚੱਲੀ ਬਸ। ਆ ਇਹਨੇ ਇੱਕੀਆਂ ਲੈਣਾ ਅਜੇ।
ਨਹੀਂ, ਮੈਂ ਖਾ ਲਿਆ।
ਖਾ ਲਿਆ, ਖਾ ਲਿਆ।
ਇਹਨੇ ਇੱਕੀ ਖਾ ਲਿਆ, ਤੇਰੇ ਵੀਹ ਹੋ ਗਏ ਆ।
ਹਾਂ
ਤੇਰੇ ਵੀਹ ਇਹਦੇ, ਤੂੰ ਹੁਣ ਇੱਕੀ ਆ ਚੱਕਿਆ।
ਹਾਂ।
ਹਾਂ, ਆ ਉਹਨੇ ਬਾਈ ਹੋ ਜਾਣੇ ਆ।
ਇਹ ਇਹ ਅ, ਇਹ ਇਹ ਆਂਟੀ ਜੀ, ਚਲੋ ਚਲੋ।
ਬਾਈ ਹੋ ਗਏ ਇਹਦੇ,
ਓ ਓ ਹੈ, ਕੀ ਹੋਇਆ?
ਬਾਈ ਹੋ ਗਏ,
ਸੱਚੀ ਨਾ।
ਬਾਈ ਹੋ ਗਏ। ਇਹਦਾ ਬਾਈ ਹੱਥ 'ਚ ਫੜਿਆ ਜੀ।
ਠੀਕ ਹੈ।
ਇਹਨੇ ਆਦੇ ਬਾਈ ਖਾ ਲਏ।
ਓਕੇ। ਇੱਕ ਦੇ ਨਾਲ ਅੱਗੇ ਆ।
ਕੋਕ ਵੀ ਮੁੱਕ
ਕੋ ਚਾਹ ਪਾਈਏ
ਮੈਂ ਕਹਿੰਦੀ ਬਰਾਬਰ ਕਰ ਦਿੰਦਾ।
ਨਾ ਨਾ, ਬਰਾਬਰ ਨਹੀਂ ਕਰਨਾ। ਆਹ ਇੱਕ ਡੇ ਚੀਟਿੰਗ ਕਰਦੇ ਹੋਏ ਦੱਸੋ।
ਬਰਾਬਰ ਨਹੀਂ ਕਰਨਾ ਹੁਣ। ਇਹ ਤਾਂ ਤੇਈ ਹੋ ਗਏ ਆ।
ਹਾਂ।
ਇਹਨੇ ਬਾਈ ਆਪਦਾ ਆ, ਇਹਨੇ ਹੁਣ ਤੇਈ ਆ ਚੱਕ ਲਿਆ।
ਮੈਂ ਕੀ ਕਰਾਂ?
ਓਕੇ।
ਆ ਮੁਕਾਬਲਾ ਇੱਕੋ ਜਿਹਾ ਹੀ ਹੈ।
ਓਕੇ।
ਹਾਂ, ਓਕੇ, Good good good.
ਗੁੱਡ ਹੋ ਗਿਆ ਕੰਮ। ਬੇਬੇ, ਕਿਹੜੀ ਪਾਰਟੀ ਆਪਾਂ ਨੂੰ ਹਾਰਦੀ ਨਜ਼ਰ ਆ ਰਹੀ ਆ?
ਨਹੀਂ, ਕੋਈ ਹਾਰਨੀ ਨਹੀਂ ਕਿ ਜਿੱਤੂਗੀ। ਜਿਹੜੀ ਜਿੰਨੇ ਚਿਰ ਜੀ ਰਹੇ ਆ
ਹਾਂ।
ਬਰਾਬਰ
ਉਹਨੇ ਨੇ ਨੇ ਖਾਈ ਜਾਣ, ਬਿਮਾਰ ਨਾ ਹੋ ਜਾਏ ਤੇ ਥੋੜੇ ਖਾ ਲੈਣ,
ਹਾਂ।
ਬਰਾਬਰ ਚੱਲਦੀ ਹੈ।
ਬਰਾਬਰ ਹੀ ਚੱਲਦੇ ਨੇ। ਅਜੇ ਆਦੀ ਜਮਾ ਨਹੀਂ ਲੰਘਣ ਦੇ।
ਆਹੋ।
ਇੰਨੇ ਮੋਮੋਸ ਕਦੇ ਨਹੀਂ ਸੀ ਖਾਦੇ।
ਮੈਂ ਮੋਮੋਸ ਖਾ ਕੇ ਕਰਦੀ ਨਹੀਂ।
ਅੰਕਲ ਨੂੰ ਇਹ ਆ ਵੀ ਚੱਲ ਹਾਰ ਜਾਣ ਤੇ ਸਾਨੂੰ ਦੋ ਵੱਜ ਜਾਣ।
ਉਹ ਬਾਜਣ ਸਾਡੇ ਜੋਗੇ ਮੈਂ ਬਚਣੇ ਨਹੀਂ।
ਤੇਈ ਹੋ ਗਏ, ਤੇਈ ਹੋ ਗਏ ਨੇ ਤੇਰੇ ਬਾਈ ਅਜੇ ਕਹਿੰਦੇ।
ਕੀ ਕਰੀ ਜਾਂਦੇ? ਕਿਤੇ ਪਿੱਛੇ ਤੇ ਸੁੱਟੀ ਨਹੀਂ ਸੁੱਟੀ ਜਾਂਦੇ ਹੈ? ਓਏ,
ਤੇਈ ਹੋ ਗਏ,
ਅੱਛਾ, ਫੜ ਚੋਰੀ,
ਉਹ ਪਿੱਛੇ ਸੁੱਟੀ ਜਾਂਦੇ।
ਫੜ ਲਈ ਚੋਰੀ। ਜੇ ਚਲੇ ਜੱਤੀ ਜਦੋਂ ਹੌਸਲੇ ਛੱਡਣ
ਮਾਸੀ ਜੀ, ਇਹ ਗੱਲ ਗਲਤ ਨਹੀਂ ਕਿ ਤੁਸੀਂ ਪਿੱਛੇ ਸੁੱਟਤਾ ਵਾ?
ਜਿੱਤ ਗਿਆ।
ਹਾਂ, ਡਿੱਗ ਨਹੀਂ ਪਿਆ।
ਡਿੱਗ ਪਿਆ।
ਹੁਣ ਤਾਂ ਮੋਮੋਸ ਵੇਖਣ ਨੂੰ ਜੀ ਨਹੀਂ।
ਚੌਵੀ।
ਚੌਵੀ ਨੂੰ ਹੱਥ ਪਾ ਲਿਆ।
ਮੇਰਾ ਕਿੰਨਾ?
ਹਾਂ, ਜਮੇ ਇਹਦੇ ਤੇਈ ਹੈ।
ਤੇਈ ਮਾਂ।
ਉਹਨੂੰ ਛੱਡ ਦਈਏ।
ਕੀ?
ਸਾਨੂੰ ਕੋਈ ਲੋੜ ਨਹੀਂ, ਖਾਓ ਤੁਸੀਂ।
ਇਹਨਾਂ ਨੂੰ ਛੱਡ ਦਈਏ।
ਆ ਤੂੰ ਯਾਰ ਢਿੱਡ ਭਰੋ,
ਆਹੋ।
ਆਹ ਤਾਂ ਢਿੱਡ ਭਰੋ ਤੁਸੀਂ, ਸਾਨੂੰ ਕੋਈ
ਦੀਦੀ, ਇਹਨਾਂ ਬਾਰੇ ਵੀ ਸੋਚੋ।
ਸਾਨੂੰ ਕੋਈ ਨਹੀਂ ਆ।
ਕਿੰਨੇ ਕਿੰਨੇ ਹੋ ਗਏ?
ਚੌਵੀ ਬਾਈ,
ਹੂੰ ਤੇ ਤੇਈ ਹੈ?
ਹਾਏ ਮੈਂ
ਇਹਦੇ ਚੌਵੀ, ਇਹਦੇ ਬਾਈ।
ਹਾਂ।
ਕਰਦੀ ਹੱਥ ਖੜਾ ਜਿੱਤ ਗਏ।
ਹੈ ਨਹੀਂ, ਦੱਸੋ ਹਾਰ ਗਏ?
ਨਹੀਂ, ਮੈਂ ਖਾਣ ਡਈ ਆ ਤੇ ਬਾਈ ਖਤਮ ਹੋ ਗਿਆ।
ਹਾਂ, ਆ ਚੌਵੀ ਆਇਆ ਫੇਰ ਚੱਕ ਲੈ।
ਆਂਟੀ ਜੀ, ਤੁਸੀਂ ਅਜੇ ਰੁਕ ਜਾਓ, ਇਹ ਖਾਣਗੇ ਫਿਰ ਤੁਸੀਂ ਉੱਤੇ ਖਾਇਓ।
ਹਾਂ, ਮੈਂ ਤੁਹਾਨੂੰ ਸਾਹ ਦੂੰ ਚਾਚਾ।
ਹਾਂ, ਸਮਝ ਗਏ?
ਇਹਨੇ ਚੌਵੀ ਕੇ ਚੱਕ ਲਿਆ, ਇਹਨੇ ਚੌਵੀ ਖਾ।
ਬੇਬੇ ਕਿਤੇ ਬਾਈ ਤੋਂ ਚੌਵੀ ਹੋ ਗਏ।
ਆਹੋ।
ਨਹੀਂ ਨਹੀਂ ਨਹੀਂ, ਤੇ ਮੈਂ ਗਿਣੀ ਜਾਣੀ, ਚੌਵੀ ਖਾ ਗਈ ਤੂੰ। ਹੋਰ ਮੈਂ ਗਿਣੀ ਜਾਣੀ।
ਕਿੰਨੇ ਪੈਸੇ ਮਾਸੀ ਜੀ, ਕਿੰਨੇ ਪੈਸੇ ਦਿੱਤੇ?
ਇਹ ਇਹ ਬਾਈ ਬੰਦੇ ਚੌਵੀ ਦਾ ਰੱਬ।
ਮੈਂ
ਮਾਸੀ ਜੀ, ਕਿੰਨੇ ਪੈਸੇ ਦਿੱਤੇ ਬੇਬੇ ਨੂੰ?
ਇਹ ਇਹਦਾ ਬਾਈ ਮੈਂ ਚੌਵੀ ਹੱਥ 'ਚ ਫੜਿਆ, ਇਹ ਚੌਵੀ ਖਾ ਗਈ ਆ।
ਓਕੇ।
ਹਾਂ,
ਮਾ ਇਹ ਜਦੋਂ ਮਾਸੀ ਖਾ ਗਈ ਇੱਕ, ਤੁਸੀਂ ਫੇਰ ਉੱਤੇ ਖਾ ਦੇਣਾ ਇੱਕ, ਠੀਕ ਆ?
ਇੰਨੇ ਦਾ
ਛੱਬੀ
ਚੌਵੀ ਤੋਂ
ਚੌਵੀ, ਪੱਚੀ, ਛੱਬੀ, ਪੱਚੀ। ਹਾਂ, ਇਹਨੇ ਇੱਕ ਹੋਰ ਚੱਕ ਲਿਆ।
ਮੈਨੂੰ ਲੱਗਦਾ ਦੀਦੀ ਨੇ ਤਾਂ ਦੋ ਦੋ ਜੰਪ ਕੀਤੇ ਆ,
ਆਹੋ
ਮੇਰਾ ਇੱਕ ਇੱਕ ਗਿਣਿਆ ਜਾ ਰਿਹਾ।
ਆਹੋ। ਤੁਹਾਡਾ ਕਿੰਨਾ ਵਾ?
ਮੇਰਾ ਪੱਚੀ ਹੁਣ ਚੌਵੀ ਹੋ ਗਿਆ।
ਚੌ ਚੌਵੀ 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 ਚੌਵੀ, ਇਹਨੇ
ਹਾਂ, ਪਾਪਾ ਦੀਦੀ ਦਾ ਪੱਚੀ।
ਹੂੰ
ਚੌਵੀ ਆਪਦੇ ਖਾ ਲਏ। ਹੁਣ ਪੱਚੀ ਪੱਚਵੀਂ ਕਾ ਚੱਕਦੀ ਇਹਨੇ, ਚੱਕ ਪੱਚਵੀਂ ਚੱਕ ਲਿਆ। ਨਹੀਂ ਹੁਣ
ਨਹੀਂ, ਪੱਚੀ ਮੈਂ ਨਹੀਂ ਫੜਿਆ।
ਨਹੀਂ ਨਹੀਂ, ਚੌਵੀ ਆ। ਹਾਂ, ਇਹਨੇ ਪੱਚੀ ਖਾ ਕੇ ਚੌਵੀ ਹੱਥ 'ਚ ਫੜਿਆ ਇਹਨੇ। ਹਾਂ,
ਹੂੰ। ਇਹਨੇ ਇਹਨੇ ਪੱਚੀ ਖਾ ਕੇ ਚੌਵੀ ਹੱਥ 'ਚ ਫੜਿਆ।
ਲੈ ਇੱਕ ਹੋਰ ਚੱਕ ਲਿਆ।
ਬੇਬੇ ਪੁੱਠੀ ਗਿਰ ਗਈ।
ਥੋੜੀ ਜਿਹੀ ਸ਼ਰਮ, ਥੋੜੀ ਜਿਹੀ ਸ਼ਰਮ ਕਰ ਲਓ, ਉਹਨਾਂ ਨੇ ਖਾਣੀ ਹੋ ਜਿੱਦਾਂ ਜੀ ਐਂ ਕਰਕੇ ਬੈਠੇ, ਭਾਜੀ ਐਂ ਕਰਕੇ ਬੈਠੇ ਆ।
ਹੋਰ ਮੈਂ ਛੱਡਣੇ ਹੀ ਨਹੀਂ ਗਏ।
ਮੇਰੇ ਛੱਬੀ ਹੋ ਗਏ।
ਇਹਦੇ ਛੱਬੀ ਹੋ ਗਏ ਆ।
ਹੂੰ।
ਮੇਰੇ
ਤੇਰੇ ਛੱਬੀਆਂ ਤੂੰ ਖਾਣ ਲੱਗੀ ਆ।
ਨਾ ਬੇਬੇ,
ਨਹੀਂ ਨਹੀਂ, ਉਹਨੇ ਹੀ ਆ, ਮੈਂ ਗਿਣੀ ਜਾਂਦੀ ਆ।
ਨਹੀਂ ਨਹੀਂ, ਪੱਚੀ ਮੈਂ ਖਾਣ ਲੱਗੇ ਲੱਗਦਾ ਉਹ।
ਇਹ ਪੰਜਵੀਂ ਖਾਣ ਲੱਗੇ ਆ।
ਹਾਂ, ਉਹਨੇ ਛੱਬੀ ਖਾ ਲਏ।
ਹਾਂ, ਇਹ ਪੰਜਵੀਂ ਹਾਂ।
ਜਾਜੀ ਜਾ-
ਜਾਜੀ ਉਲਟ ਪੁਲਟ ਕਰੀ ਜਾਂਦਾ ਕੰਮ।
ਨਹੀਂ ਨਹੀਂ, ਹੋਰ ਟੁੱਟ ਨਹੀਂ, ਇਹ ਚੌਵੀ ਕੇ ਚੱਕਿਆ ਨੇ ਹੁਣ।
ਹਾਂ।
ਹਾਂ,
ਮੋਮਸ ਤੂੰ ਕਿਉਂ
ਉਹ ਚੋ ਪੱਚੀਵਾਂ
ਕਿਵੇਂ?
ਮੋਮਸ ਤੂੰ ਕਿਉਂ ਬਣਿਆ?
ਆਹੋ ਖਾ
ਕਿਹਨੇ ਬਣਾਏ ਮੋਮਸ?
ਤੁਸੀਂ ਜਿੰਨਾਂ ਨੇ ਖਾਣੇ ਆ।
ਗੋਲ ਗੱਪੇ ਸੌਖੇ ਖਾਣੇ।
ਲੈ,
ਹੂੰ, ਫੇਰ ਵੀ ਤੁਸੀਂ ਬਹੁਤ ਬਹੁਤ ਖਾ ਗਏ ਜੀ।
ਹਾਂ, ਬਹੁਤ ਖਾ ਗਏ।
ਆ ਛੱਬੀ ਸਟਾਰਟ ਹੋ ਗਿਆ ਮੇਰਾ।
ਇਹ ਹੁਣ ਛੱਬੀ ਖਾਣ ਲੱਗੀ
ਆ ਨਿੱਕਾ ਜਿਹਾ ਥੱਲੇ ਵੀ।
ਸਤਾਈ।
ਆ, ਸਤਾਈ। ਲੈ, ਪਲੇਟਾਂ ਨਾ ਖਾ ਜਾਣ ਕਿਤੇ।
ਨਹੀਂ, ਮੇਰਾ ਅਠਾਈ ਮਾ।
ਕੋਈ ਨਹੀਂ, ਛੱਬੀ ਆ।
ਨਹੀਂ ਦੀਦੀ, ਇੱਕ ਹੀ ਉੱਪਰ ਸੀਗਾ।
ਹਾਂ, ਗਿਣੀ ਜਾਂਦੀ ਮੈਂ।
ਤੁਹਾਡਾ ਕਿੰਨਾ ਵਾ?
ਉਹਨਾਂ ਨੇ ਜਿਹਨੇ ਜਿਹੜਾ ਤੇ ਜਿਹਦੇ ਹੁਣ ਖਾਦਾ ਨਹੀਂ ਜਾ ਰਿਹਾ, ਉਹਨੇ ਤਾਂ ਖਾਣਾ।
ਹਾਂ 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 ਹਾਂ,
ਦੱਸੋ ਕਿੰਨੇ ਕਿੰਨੇ ਹੋ ਗਏ?
ਮੇਰਾ ਛੱਬੀ, ਦੀਦੀ ਦਾ ਸਤਾਈ।
ਹਾਂ,
ਇਹਦਾ ਸਤਾਈ ਆ, ਇਹਦਾ ਹਾਂ ਸਤਾਈ ਆ ਹੱਥ
ਤੇ ਅਠਾਈ ਮੈਂ ਹੱਥ 'ਚ ਫੜਿਆ।
ਨਹੀਂ ਨਹੀਂ, ਇੱਕ ਹੀ ਅੱਗੇ ਆ।
'ਚ ਖਾ ਗਈ। ਇਹ ਕੀ ਅੱਗੇ ਆ?
ਢਿੱਡ ਚੋਂ ਕੱਢ ਕੱਢ ਕੇ ਗੈਲੋ ਉਵੇਂ ਹੀ ਪਏ ਹੋਣੇ।
ਸਤਾਈ ਛੱਬੀ।
ਹੂੰ ਹੂੰ
ਆਹੋ ਸਤਾਈ ਆ। ਹਾਂ ਹਾਂ ਹਾਂ, ਤੇਰੇ ਛੱਬੀ ਆ, ਇਹ ਅਠਾਈ ਹੋ ਗਏ ਇਹਦੇ।
ਉਹ ਵੀ ਫੜ ਲਿਆ ਏ। ਆਓ ਚੱਕ।
ਤੂੰ ਹੋਰ ਲੈ ਕੇ ਆਈ ਆ ਪਾਣਾ।
ਓ ਓਕੇ।
ਆਹ ਚੱਕ ਲਿਆ ਤੇ ਇਹ ਉਨੱਤੀਆਂ ਖਾ ਗਈ ਆ, ਉਹਨੇ ਉਨੱਤੀਆਂ ਚੱਕ ਲਿਆ।
ਗੱਲ ਤੋਂ ਬਾਹਰ ਆਈ ਜਾਂਦਾ।
ਇੰਨੇ ਮੋਮਸ ਖਾ ਕੇ ਤੁਸੀਂ ਤਾਂ।
ਕਮਾਲ ਹੀ ਆ।
ਆਹੋ।
ਇਹਨੇ ਉਨੱਤੀਆਂ ਖਾ ਹੋਈ, ਇੱਕ ਹੋਰ ਚੱਕ ਲਿਆ।
ਕਿੰਨਾ?
ਬੇਬੇ ਕੇ ਸਾਡੇ ਜੋਗੇ ਨਹੀਂ ਬਚਣੇਗੇ।
ਮੈਨੂੰ ਮੈਨੂੰ ਤਾਂ ਗੱਲ ਹੀ ਨਹੀਂ ਕੋਈ ਆਉਂਦੀ, ਪਲੇਟ ਤਾਂ ਵਿਹਲੀ ਹੋ ਗਈ।
ਨਾ ਸਾਹਮਣੇ ਕੋਈ ਨਹੀਂ ਗਾ। ਕਮਾਲ ਹੀ ਆ, ਵੇਖ ਲਾ। ਹਾਂ,
ਵੈਸੇ ਤੁਸੀਂ ਬਹੁਤ ਖਾ ਗਏ ਜੇ ਮੋਮਸ, ਹਨਾ ਅੰਕਲ ਜੀ? ਇੰਨੇ?
ਕਮਾਲ ਹੀ ਆ।
ਆਹੋ
ਹਾਂ, ਲੰਘਣ ਨਹੀਂ ਦਿਆ।
ਕੀ ਕਰੇ ਵਿਚਾਰਾ ਮੂੰਹ।
ਹੋਰ ਨਾ ਰੋਟੀਆਂ ਆਪ ਨੂੰ ਪਕਾਉਣੀਆਂ ਪੈ ਰਾਤ ਨੂੰ।
ਆਹੋ।
ਹਾਂ
ਕਿੰਨੇ? ਕੱਤੀ ਕੱਤੀ ਹੈ ਇਹਨੂੰ
ਹਾਂ ਹਾਂ
ਮੂੰਹ
ਹੈ ਮਾਸੀ ਦੱਸ।
ਹੁਣ ਸ਼ਹਿ ਸ਼ਹਿਰੀ ਹਲਦਾ ਹੁਣ ਤਾਂ, ਹੁਣ ਤਾਂ ਸ਼ਹਿਰੀ ਹਲਦਾ ਕੱਲਾ।
ਦੋ ਮੂੰਹ ਗਿਆ।
ਆ ਲਾਸਟ ਵਾਲੇ ਖਾਣੇ ਔਖੇ ਹੋ ਜਾਣੇ। ਇਹ ਬੱਤੀ ਮੈਂ ਚੱਕ ਲਿਆ।
ਹਾਂ ਹਾਂ, ਬਸ ਮੈਂ
ਓ ਓ
ਗਾਂ ਨੀ ਗਿਆ ਨੂੰ
ਥੋੜੀ ਲਾ ਕੇ।
ਚਲੋ ਚਲੋ,
ਖੇਦੇ ਖੇਦੇ ਮੀਟਰ।
ਆ ਮੇਰਾ ਇਹਦੇ ਦੇ ਉੱਤੇ ਆ।
ਇੱਕ
ਹੂੰ
ਬਸ ਮੈਂ ਨਹੀਂ ਖਾਣਾ ਹੁਣ,
ਨਾ ਰੱਖਦੇ ਫਿਰ, ਬਸ।
ਬਸ।
ਹਾਂ, ਨਾ ਨਾ ਖਾ, ਬਿਮਾਰ ਨਾ
ਉਲਟੀ ਆਉਂਦੀ ਵੀ ਮੈਨੂੰ ਬੜੀ।
ਓਹੋ, ਹਾਰ ਗਏ ਜੇ, ਹਾਰ ਗਏ।
ਹੋ ਜੇ ਹੋਰ।
ਬਾਂਹ ਖੜੀ ਕਰ ਦੋ ਫਿਰ ਜਿਹੜਾ ਜਿੱਤ ਗਿਆ। ਆ ਕਿੰਨਾ ਕੁ ਔਖਾ ਸੀਗਾ ਚੈਲੰਜ ਅੱਜ ਦਾ?
ਸਾਰੇ ਨੂੰ ਖੜੀ ਕਰਦੀ ਹੈ।
ਹੂੰ
ਇੱਥੋਂ ਤੱਕ ਭਰਿਆ ਪਿਆ ਚੱਲ।
ਚੱਲ
ਇਹ ਇਹ ਨਾ ਵੈਸੇ ਹੀ ਸਵਾਦ ਲੱਗਦੇ ਅੱਜ ਨੂੰ ਆਪਾਂ ਵੈਸੇ ਤੇ ਇੰਨੇ ਔਖੇ ਲੱਗੇ ਨਾ।
ਵੈਸੇ ਆਂਟੀ ਜੀ ਨੇ, ਆਂਟੀ ਛੇਤੀ ਹਾਰਦੇ ਨਹੀਂ ਗੇ ਕੋਈ ਵੀ ਚੈਲੰਜ ਹੈ ਨਾ। ਗੋਲ ਗੱਪੇ ਵਾਲਾ ਵੀ ਜਿੱਤ ਗਏ ਸੀ ਤੁਸੀਂ।
ਹਾਂ,
ਖਾਣ ਪੀਣ ਦੇ ਮਾਮਲੇ 'ਚ ਵੀ ਉਵੇਂ ਵੀ ਆਪਾਂ ਨਹੀਂ ਹਾਰਦੇ।
ਹਾਂ ਬੇਬੇ, ਕੀ ਕੰਮ ਕੀ ਹੋ ਗਿਆ ਵਾ?
ਗੁੱਡ।
ਹਾਂ
Bye bye bye.
bye. ਤੁਸੀਂ ਦੱਸਿਓ ਵੀ ਸਾਡਾ ਚੈਲੰਜ ਤੁਹਾਨੂੰ ਕਿਵੇਂ ਲੱਗਾ।
ਹਾਂ, ਕਿਵੇਂ ਲੱਗਾ?
ਹਾਂ, ਤੇ ਪਰ ਸਾਡਾ ਚਿੱਤ ਤਾਂ ਭਰਿਆ ਪਿਆ, ਹੁਣ ਰੋਟੀ ਰਾਟੀ ਕਾਸੇ ਦੀ ਲੋੜ ਨਹੀਂ, ਹੁਣ ਉੱਤੋਂ ਗਰਮ ਗਰਮ ਚਾਹ।
ਤੁਸੀਂ ਰਾਤ ਨੂੰ ਸੋਚ ਲੈਣੇ ਚੰਗਾ ਕਿਹੜੇ ਕਿਹੜੇ ਕੰਮ ਕਰਾਉਣੇ ਆ ਸਵੇਰੇ ਮਾਸੀ ਤੋਂ। ਹਾਂ, ਕੱਲ ਨੂੰ ਵੇਖਾਂਗੇ ਵਲੌਗ ਦੇ ਵਿੱਚ। ਚੰਗਾ, ਬਾਏ ਬਾਏ। ਬਾਏ ਬਾਏ ਕਰ ਦੋ।
ਬਾਏ।